ਹਾਂਜੀ, ਇਹ ਸੀਗੀ ਹਾਂਗਕਾਂਗ ਦੀ Diwali, ਮਨਾ ਲਈ, ਵੇਖ ਲਈ, ਹਨਾ। ਵਿਰਾਜ ਦੇ ਹੱਥ ਤੇ ਹਈ ਹੋ ਗਈ। ਹਾਂ, ਹਈ ਹੋ ਗਈ। ਓ, ਵਿਰਾਜ ਨੇ ਅੱਜ ਜੂੜੀ ਨਹੀਂ ਕਰਾਈ ਹੈ? ਵਿਰਾਜ ਨੇ ਜੂੜੀ ਨਹੀਂ ਕਰਾਈ ਅੱਜ। ਅੱਛਾ ਜੀ, ਨਹੀਂ ਕਰਾਈ। Okay, okay, okay. ਤੇ ਤੁਸੀਂ ਵੀ ਸਾਰੇ ਜਰੂਰ ਦੱਸਿਓ ਤੁਹਾਡੀ Diwali ਕਿੱਦਾਂ ਦੀ ਰਹੀ। ਤੇ ਆਪਾਂ ਇੰਡੀਆ ਵਾਲੀ ਜਿਹੜੀ ਵੀਡੀਓ ਆ ਘਰ ਦੀ Diwali ਦੀ, ਉਹ ਵਿੱਚ ਲਾਵਾਂਗੇ। ਤੇ ਸਾਰਿਆਂ ਨੂੰ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ, ਵਾਹਿਗੁਰੂ ਤੰਦਰੁਸਤੀ ਰੱਖਣ। ਹਾਂਜੀ, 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 ਹਾਂਜੀ। ਤੇ ਬਸ ਇਹ ਸੀ ਕੁਝ ਗੱਲਾਂ ਬਾਤਾਂ। ਲਾਤੇ ਆਪਾਂ ਦੀਵੇ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਥੇ ਮੈਂ ਇੱਕ ਹੋਰ ਗੱਲ ਦੱਸੂੰਗੀ। ਕੱਲ ਸਾਨੂੰ ਇੱਕ ਸਾਡੇ ਸਬਸਕ੍ਰਾਈਬਰ ਮਿਲੇ ਭੈਣ ਜੀ ਗੁਰਦੁਆਰਾ ਸਾਹਿਬ, ਤੇ ਉਹ ਮੈਨੂੰ ਵੇਖ ਕੇ ਹੱਸ ਪਏ ਤੇ ਬੁਲਾਇਆ, ਕਹਿੰਦੇ ਸ਼ਾਇਦ ਤੁਸੀਂ ਨਹੀਂ ਮੈਨੂੰ ਜਾਣਦੇ ਹੋਵੋਗੇ, ਮੈਂ ਤੁਹਾਨੂੰ ਜਾਣਦੀ ਆ, ਤੇ ਤੁਸੀਂ ਬੁੱਝੋ ਵੀ ਕਿੱਦਾਂ ਜਾਣਦੀ ਆ ਮੈਂ ਤੁਹਾਨੂੰ। ਮੈਂ ਕਿਹਾ ਵੀ YouTube ਸਾਡਾ ਤੁਸੀਂ ਚੈਨਲ YouTube ਦੇਖਦੇ ਹੋਵੋਗੇ, ਵੀਡੀਓਜ਼ ਦੇਖਦੇ ਹੋਵੋਗੇ। ਕਹਿੰਦੇ ਹਾਂਜੀ। ਤੇ ਬਹੁਤ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ, ਬੜੀ ਖੁਸ਼ੀ ਹੋਈ ਵੀ ਚਲੋ ਜਿਹੜੇ ਵੀ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਅੱਗੇ ਅਰਦਾਸ ਕਰਦੇ, ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖਣ, ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੱਥ ਜੋੜ ਦੋ, ਹੱਥ ਜੋੜੋ, ਸਤਿ ਸ੍ਰੀ ਅਕਾਲ ਕਰ ਦੋ। ਹਾਂਜੀ, ਹਈ ਹੋ ਗਈ। Okay, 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 okay. Jaspreet ਨੇ ਸਾਰੇ ਦੀਵੇ ਜਗਾ ਲਏ, ਹੁਣ ਇਹਨਾਂ ਨੂੰ ਰੱਖ ਦੂਗੀ। ਤੇ ਇੰਡੀਆ ਤਾਂ ਆਪਣੇ ਹਨਾ ਵੀ ਬਨੇਰੇ ਉੱਪਰ ਕੋਠਿਆਂ ਦੇ, ਕੰਧਾਂ ਤੇ, ਤੇ ਸਾਰੇ ਥਾਵਾਂ ਤੇ ਆਪਾਂ ਰੱਖਦੇ ਆ। ਤੇ ਇੱਥੇ ਤਾਂ ਇੰਨੇ ਕੁ ਥਾਂ ਦੇ ਵਿੱਚ ਹੀ। ਹਾਂਜੀ, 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 ਹਾਂਜੀ। ਊੜੇ ਆੜੇ ਵਾਲਾ ਜਸਪ੍ਰੀਤ ਨੇ ਸਟ੍ਰੋਲਰ ਲਿਆ, ਬਹੁਤ ਸੋਹਣਾ ਲੱਗਦਾ ਨਾ। ਆਪਣੇ ਤੇ ਇੱਥੇ ਇਹੀ ਬਨੇਰੇ ਆ। ਬੱਤੀਆਂ ਥੋੜੀਆਂ ਜ਼ਿਆਦਾ ਬਾਹਰ ਆ, ਧੂੰਆਂ ਬਾਹਲਾ ਕੱਢਦੇ ਹਨਾ। ਆ ਇੱਕ ਇਹਨਾਂ ਨਾਲ ਦਾ ਪਿਆ ਇੱਥੇ, ਯੈਲੋ ਨਾਲ ਦਾ। ਹਾਂ। ਤੇ ਇੱਥੇ ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਆ, ਬਾਹਰਲੀਆਂ ਕੰਟਰੀਆਂ ਦੇ ਵਿੱਚ ਅਲਾਉਡ ਨਹੀਂ ਹੁੰਦਾ ਪਟਾਕੇ ਵਗੈਰਾ ਚਲਾਉਣੇ। ਤੇ ਗੁਰਦੁਆਰਾ ਸਾਹਿਬ ਹੀ ਆਪਾਂ ਇਹ ਸ਼ਗਨ ਕਰਿਆ ਆਏ ਸੀ ਕੱਲ ਪਟਾਕਿਆਂ ਦਾ। ਤੇ ਅੱਜ ਹੁਣ ਆਪਾਂ ਦੀਵੇ, ਉੱਥੇ ਵੀ ਪਟਾਕੇ, ਗੁਰਦੁਆਰਾ ਸਾਹਿਬ ਵੀ ਨਹੀਂ ਪਟਾਕੇ ਚਲਾ ਸਕਦੇ, ਯਾਨੀ ਕਿ ਹਾਂਗਕਾਂਗ ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ, ਮੇਰੇ ਖਿਆਲ ਕੈਨੇਡਾ ਦੇ ਵਿੱਚ ਤਾਂ ਹੈਗਾ, ਉੱਥੇ ਤਾਂ ਚਲਾ ਲੈਂਦੇ ਆ ਬੱਚੇ, ਤੇ ਇੱਥੇ ਤਾਂ ਬਿਲਕੁਲ ਹੀ ਨਹੀਂ। ਹਾਂਜੀ, ਹਾਂਜੀ, ਹੁਣ ਨਹੀਂ ਤੁਸੀਂ ਛੇੜਨਾ, ਓਕੇ।
ਹੱਥ ਸੜ ਜੂ। ਤੇ ਇੱਥੇ ਤਾਂ ਬਿਲਕੁਲ ਹੀ ਨਹੀਂ। ਗੁਰਦੁਆਰਾ ਸਾਹਿਬ ਵੀ ਸਿਰਫ ਫੁੱਲ ਝੜੀਆਂ ਚਲਾਈਆਂ ਤੇ ਬਾਕੀ ਸਾਡੇ ਇੰਡੀਆ ਘਰੇ ਕਾਫੀ ਪਟਾਕੇ ਚਲਾਏ ਆ। ਉਹ ਵੀਡੀਓ ਆਪਾਂ ਵਿੱਚ ਲਾਵਾਂਗੇ, ਜ਼ਰੂਰ ਵੇਖਿਓ ਸਾਰੇ ਜਾਣੇ। ਭੈਣ ਗਈ ਹੋਈ ਆ ਇੰਡੀਆ, ਉਹਨੂੰ ਅਸੀਂ ਕਿਹਾ ਸਾਨੂੰ ਵੀ Diwali ਦਿਖਾਈ ਇੰਡੀਆ ਦੀ, ਤੇ ਉਹਨਾਂ ਨੇ ਥੋੜ੍ਹੀ ਬਹੁਤੀ ਵੀਡੀਓ ਬਣਾ ਕੇ ਭੇਜੀ, ਆਪਾਂ ਉਹ ਜ਼ਰੂਰ ਵਿੱਚ ਲਾਵਾਂਗੇ। ਆ ਵੀ ਬੇਟੇ ਰੱਖ ਦੇ ਜਿਹੜਾ ਰਹਿ ਗਿਆ, ਵੱਡੇ ਵਾਲਾ ਕੌਲੀ 'ਚ ਰੱਖ ਦੇ, ਪਲੇਟ 'ਚ। ਅੱਜ ਫਿਰ ਵੀ ਸੋਹਣੇ ਲੱਗਦੇ ਆ। ਹਾਂ, ਕਿੰਨੇ ਸੋਹਣੇ ਲੱਗਦੇ ਓਏ। ਮੰਮਾ ਸਾਰੇ ਸੈੱਟ ਕਰਦੀ ਪਈ ਅਜੇ ਵਿਰਾਜ ਦੀ ਮੰਮਾ। ਇਹ ਮੈਂ ਤਾਂ ਨਹੀਂ ਅੱਜ ਇੱਕ ਸਾਈਡ ਤੇ ਸੰਘਣੇ ਸੰਘਣੇ ਕਰਕੇ ਲਾ ਦੇ, ਜ਼ਿਆਦਾ ਸੋਹਣੇ ਲੱਗਣਗੇ। ਲਓ ਜੀ, ਜਗਾ ਤੇ ਸਾਰੇ। ਕਿੰਨੇ ਦੀਵੇ ਆਪਣੇ ਇਹ? 2, 4, 6, 8, 10, 12, 14, 16 ਤੇ 17 ਦੀਵੇ ਟੋਟਲ ਇਹ। 17 ਨੇ। ਆਈਂ ਬਨੇਰਿਆਂ ਤੇ ਰੱਖੇ ਹੁੰਦੇ, ਬਨੇਰਿਆਂ ਤੇ ਰੱਖੇ ਹੁੰਦੇ ਇਦਾਂ ਹੀ।